ਕਿ ਆਹ ਲੋਕ ਸ਼ਹੀਦ ਭਗਤ ਸਿੰਘ ਦੇ ਵਿਰਸਾ ਸਾਨੂੰ ਆਹ ਮਿਲਿਆ, ਆਹ ਲੋਕ ਉਹਨਾਂ ਦੇ ਸਰੂਪ ਹੈ। ਸਭ ਛੱਲੇ ਗਾਣ ਨਾਲ ਨਹੀਂ ਕੋਈ ਭਗਤ ਸਿੰਘ ਬਣਿਆ ਸੀਗਾ। ਉਹਨਾਂ ਨੇ ਛੱਲਾ ਰੱਸੀ ਦਾ ਪਾਇਆ ਸੀ ਗਲ ਸੇ, ਤੇ ਤੁਸੀਂ ਛੱਲੇ ਗਾ ਕੇ ਸਾਨੂੰ ਝੱਲੇ ਬਣਾਈ ਜਾਂਦੇ ਹੋ। ਛੱਬੀ ਜਨਵਰੀ ਨੂੰ ਤੁਸੀਂ ਵਧਾਈ ਦੇ ਰਹੇ ਹੋ ਰਾਮ ਲੱਲਾ ਦੇ ਵਾਪਸ ਆਉਣ ਦੀ, ਪ੍ਰਾਣ ਪ੍ਰਤਿਸ਼ਠਾ ਦੀ। ਇੱਥੇ ਵਧਾਈਆਂ ਹੋਰ ਵੰਡੀਆਂ ਗਈਆਂ ਕਿ ਆਉਣ ਵਾਲੇ ਕੁਝ ਦਿਨਾਂ 'ਚ ਸਾਡੇ ਵਧਾਈ ਆਉਣ ਵਾਲੀ, ਬਹੁਤ ਬਹੁਤ ਵਧਾਈ ਹੋਵੇ ਸਾਨੂੰ। ਵੀ ਤੁਸੀਂ ਲੁਧਿਆਣੇ ਵਾਲਿਆਂ ਤੋਂ, ਪੰਜਾਬ ਵਾਲਿਆਂ ਤੋਂ ਵਧਾਈ ਮੰਗਦੇ ਤਾਂ ਹੋ ਵੀ ਸਾਨੂੰ ਵਧਾਈ ਦਿਓ। ਤੁਹਾਨੂੰ ਦੇਸ਼ ਦੀ ਜਨਤਾ ਨੂੰ ਵਧਾਈ ਦੇਣ ਲੱਗੇ ਇੱਕ ਦੋ ਲਾਈਨਾਂ ਲਿਖਦੇ, ਤੁਹਾਡੇ ਪੈਨ ਟੁੱਟਦਾ ਸੀਗਾ। ਅੱਜ ਪੰਜਾਬ ਰੋਲੀ ਜਾਂਦੇ ਆ ਸਾਹਿਬ, ਤੇ ਇਹ ਭਗਵਾ ਰੰਗ ਕਰਕੇ ਆਪਣੇ ਆਪ ਨੂੰ, ਆਹ ਭਗਵਾ ਰੰਗ ਨਾਲ ਵਸੀਅਤਾਂ ਨਹੀਂ ਹੁੰਦੀਆਂ ਸਾਹਿਬ। ਅੱਜ ਜਾਗਣ ਦਾ ਸਮਾਂ ਹੈ। ਮੈਂ ਵਿਚਾਰ ਸੁਣਾਉਣ ਨਹੀਂ ਆਇਆ ਇੱਥੇ, ਮੈਂ ਬੇਨਤੀ ਕਰਨਾ ਹੈ, ਵਿਚਾਰ ਕਰੋ। ਇਹਨਾਂ ਲੋਕਾਂ ਨੇ, ਬਹਿਰੂਪੀਆਂ ਨੇ, ਚਾਹੇ ਕਿਸੇ ਨੇ ਪੱਗ ਬੰਨ੍ਹ ਲਈ, ਚਾਹੇ ਕਿਸੇ ਨੇ ਰੰਗ ਬਦਲ ਲਿਆ, ਇਹ ਲੋਕਾਂ ਨੇ ਇੱਕ ਫਰਜ਼ੀ ਜਿਹੜਾ ਕਹਿੰਦਾ ਵਸੀਅਤਨਾਮਾ ਲਿਖ ਕੇ ਵਸੀਅਤ ਦਾ ਇੰਤਕਾਲ ਜਿਹੜਾ ਹੁੰਦਾ ਨਾ, ਉਹ ਚੜਾਈ ਜਾਂਦੇ ਆ, ਸਾਡੇ ਸ਼ਹੀਦਾਂ ਦੀ ਵਿਰਾਸਤ ਆ ਲਈ ਜਾਂਦੇ ਆ। ਆਹ ਲੋਕ ਤੁਸੀਂ ਆਪਣੇ ਹੱਥ ਤੇ ਰੱਖ ਕੇ, ਆਪਣੇ ਦਿਲ ਤੇ ਹੱਥ ਰੱਖ ਕੇ ਮੈਨੂੰ ਕਹਿ ਦਿਓ ਕਿ ਆਹ ਲੋਕ ਸ਼ਹੀਦ ਭਗਤ ਸਿੰਘ ਦੇ ਵਿਰਸਾ ਸਾਨੂੰ ਆਹ ਮਿਲਿਆ, ਆਹ ਲੋਕ ਉਹਨਾਂ ਦੇ ਸਰੂਪ ਹੈ। ਇਹਨਾਂ ਦੀ ਕਰਨੀ, ਇਹਨਾਂ ਦੀ ਕਥਨੀ, ਇਹਨਾਂ ਦੀ ਸੋਚ ਜੇ ਕਿਤੇ ਹੈ ਤਾਂ ਸਭ ਛੱਲੇ ਗਾਣ ਨਾਲ ਨਹੀਂ ਕੋਈ ਭਗਤ ਸਿੰਘ ਬਣਿਆ ਸੀਗਾ। ਉਹਨਾਂ ਨੇ ਛੱਲਾ ਰੱਸੀ ਦਾ ਪਾਇਆ ਸੀ ਗਲ ਸੇ, ਤੇ ਤੁਸੀਂ ਛੱਲੇ ਗਾ ਕੇ ਸਾਨੂੰ ਝੱਲੇ ਬਣਾਈ ਜਾਂਦੇ ਹੋ। ਝੱਲੇ ਨਾ ਬਣੋ ਸਾਹਿਬ, ਜਾਗੋ। ਅੱਜ ਮੇਨ ਮਕਸਦ ਹੈ, ਕੋਈ ਇੱਥੇ ਜਿਹੜੇ ਅਹੁਦੇਦਾਰ ਬੈਠੇ ਅਸੀਂ ਅਸੀਂ ਕੋਈ ਜ਼ਿਆਦਾ ਨਹੀਂ ਰੰਗੇ ਗਏ। ਸੋਚ ਕਿੱਡੀ ਛੋਟੀ ਸੋਚ ਹੈ ਸਾਹਿਬ। ਗੁਰੂ ਮਹਾਰਾਜ, ਗੁਰੂ ਪੀਰ ਪੈਗੰਬਰਾਂ ਦੀ ਧਰਤੀ ਹੈ। ਗੁਰੂ ਮਹਾਰਾਜ ਨੇ ਸਾਨੂੰ ਉਪਦੇਸ਼ ਦਿੱਤਾ, ਮਾਨਸ ਕੀ ਜਾਤ ਸਭ ਏਕੋ ਪਹਿਚਾਨਬਿਓ। ਤੇ ਇੱਥੇ ਆ ਕੇ ਪਹਿਲਾਂ ਕਹਿੰਦਾ ਬੜੇ ਮੀਆਂ ਤੋਂ ਬੜੇ ਮੀਆਂ, ਕਾਂਗਰਸ ਵਾਲੇ ਜਿਹੜੇ ਕਹਿੰਦੇ ਸੀਗੇ, ਆਪਣੇ ਆਪ ਨੂੰ ਸੈਕੂਲਰ ਕਹਿੰਦੇ ਸੀਗੇ, ਉਹ ਕਹਿੰਦੇ ਸੁਨੀਲ ਵਰਗਾ ਕੋਈ ਅੱਗੇ ਆ ਗਿਆ ਤਾਂ ਪੰਜਾਬ 'ਚ ਅੱਗ ਲੱਗ ਜੂਗੀ, ਚਲੋ ਛੱਡੋ ਸੁਨੀਲ ਨੂੰ। ਉਹਨਾਂ ਨੇ ਤੇ ਸਿਰੇ ਚਾੜ੍ਹ ਤੇ ਅੱਜ ਜਾ ਕੇ ਕੋਈ ਅੰਮ੍ਰਿਤਸਰ 'ਚ ਕਹਿੰਦੇ ਵੀ ਆ ਫਲਾਣੇ ਧਰਮ ਦੀ ਸੀਟ ਹੈ, ਉੱਥੇ ਧਰਮ ਦੀ ਸੀਟ ਹੈ, ਪਤਾ ਨਹੀਂ ਆ ਕਿਹੜੇ ਧਰਮ ਦੀ ਸੀਟ ਹੈ, ਮੈਨੂੰ ਆਹ ਹੀ ਨਹੀਂ ਪਤਾ। ਪੰਜਾਬ ਗੁਰੂਆਂ ਦੀ, ਪੀਰ ਪੈਗੰਬਰਾਂ ਦੀ ਧਰਤੀ ਹੈ ਸਾਹਿਬ। ਇੱਥੇ ਇਸ ਕਿਸਮ ਦੀ ਵੰਡ ਪਾਉਣ ਵਾਲਾ ਉੱਤੋਂ ਤੁਸੀਂ ਆਹ ਜਿਹੜੀ ਗੱਲ ਕੀਤੀ ਨਾ ਸਾਹਿਬ, ਮੇਰੇ ਇੱਥੇ ਆ ਕੇ ਵੱਜੀ। ਤੁਸੀਂ ਪਹਿਲੀ ਗੱਲ ਜਿਹੜੀ ਓਪਨਿੰਗ ਲਾਈਨ ਹੌਬੀ ਜੀ ਨੇ ਕਿਹਾ, ਕਹਿੰਦਾ ਪ੍ਰਾਣ ਪ੍ਰਤਿਸ਼ਠਾ ਕੇ ਬਾਅਦ अयोध्या में राम मंदिर का पुनर्निर्माण, सबकी आपको बधाई। ਬਿਲਕੁਲ ਵਧਾਈ ਸਾਹਿਬ, ਸਾਰਿਆਂ ਨੂੰ ਬਹੁਤ ਬਹੁਤ, ਇਕੱਲੇ ਲੁਧਿਆਣਾ ਵਾਸੀਆਂ ਨੂੰ ਨਹੀਂ, ਇਕੱਲੇ ਪੰਜਾਬੀਆਂ ਨੂੰ ਨਹੀਂ, ਪੂਰੇ ਹਿੰਦੁਸਤਾਨ ਨੂੰ, ਪੂਰੇ ਸੰਸਾਰ ਨੂੰ, ਕਿਉਂਕਿ ਭਗਵਾਨ ਰਾਮ ਨਾ ਕਿਸੇ ਇੱਕ ਜਮਾਤ ਦਾ, ਨਾ ਇੱਕ ਧਰਮ ਦੇ, ਨਾ ਇੱਕ ਖਿੱਤੇ ਦੇ, ਪੂਰੇ ਕਿਸੇ ਇੱਕ ਦੇਸ਼ ਦੇ, ਉਹ ਤਾਂ ਇੱਕ ਸਮਾਜ ਵਾਸਤੇ ਆਦਰਸ਼ ਹੈ, ਉਹਨਾਂ ਦੀ ਮਾਨਤਾ ਹੈ। ਪਰ ਮੈਂ ਉਹਨਾਂ ਲੋਕਾਂ ਨੂੰ ਉਸ ਗੁਰੂ ਦੀ ਧਰਤੀ ਤੇ ਜਿੱਥੇ ਬੈਠੇ ਹੈ, ਜਿਨ੍ਹਾਂ ਨੇ ਆਪਣਾ ਜੀਵਨ ਉਹਨਾਂ ਦੀ ਜਿਹੜੇ ਅਸੀਂ ਕਰਕੇ ਕਹਿੰਦੇ ਹਾਂ ਵੀ ਪੱਗ ਬੰਨ੍ਹਣ ਨਾਲ ਕੋਈ ਸਿੱਖ ਨਹੀਂ ਹੁੰਦਾ ਸਾਹਿਬ। ਸਿੱਖ ਦਾ ਮਤਲਬ ਕੀ ਹੈ? ਸਿੱਖੋ, ਕਿਸੇ ਨੇ ਸੀਖ ਲਈ ਨਹੀਂ। ਗੁਰੂ ਗ੍ਰੰਥ ਸਾਹਿਬ ਪੜ੍ਹਦੇ ਰੱਖਦੇ ਹੈ, ਸਾਰਾ ਕੁਝ ਹੈ। ਬਥੇਰੇ ਜਿਹੜੇ ਆ ਬਣਨਾ ਕੋਸ਼ਿਸ਼ ਕਰਨਾ ਚਾਹੁੰਦੇ ਆ ਵੀ ਅਸੀਂ ਸਿੱਖ ਬਣ ਕੇ ਪਤਾ ਨਹੀਂ ਕੋਈ ਰਾਜਨੀਤਿਕ ਅਹੁਦਾ ਲੈ ਲਾਂਗੇ, ਉਹਨਾਂ ਨੇ ਸਿੱਖੀ ਸਮਝੀ ਨਹੀਂ ਸਾਹਿਬ। ਇੱਕ ਸਾਡੇ ਭਗਵਾਨ ਰੰਗ ਵਾਲੇ ਕੇਸਰੀਆ ਬੰਨ੍ਹ ਕੇ ਲੁਧਿਆਣੇ ਦਾ ਸ਼ਹਿਰ ਹੈ ਸਾਹਿਬ, ਛੱਬੀ ਜਨਵਰੀ ਨੂੰ ਤੁਸੀਂ ਵਧਾਈ ਦੇ ਰਹੇ ਹੋ ਰਾਮ ਲੱਲਾ ਦੇ ਵਾਪਸ ਆਉਣ ਦੀ, ਪ੍ਰਾਣ ਪ੍ਰਤਿਸ਼ਠਾ ਦੀ। ਇੱਥੇ ਵਧਾਈਆਂ ਹੋਰ ਵੰਡੀਆਂ ਗਈਆਂ ਕਿ ਆਉਣ ਵਾਲੇ ਕੁਝ ਦਿਨਾਂ 'ਚ ਸਾਡੇ ਵਧਾਈ ਆਉਣ ਵਾਲੀ। ਬਹੁਤ ਬਹੁਤ ਵਧਾਈ ਹੋਵੇ ਸਾਹਿਬ। ਨਹੀਂ ਨਹੀਂ ਸਾਹਿਬ, ਬਹੁਤ ਬਹੁਤ ਵਧਾਈ ਹੋਵੇ। ਮੈਂ ਦੇਨਾ ਸਾਹਿਬ, ਕਿਸੇ ਦੇ ਘਰੇ ਖੁਸ਼ੀ ਆਵੇ, ਬਹੁਤ ਬਹੁਤ ਵਧਾਈ ਸਾਹਿਬ, ਬਹੁਤ ਵਧਾਈ ਦਿਓ। ਪਰ ਮੈਂ ਪੁੱਛਣਾ ਚਾਹੂੰਗਾ ਵੀ ਤੁਸੀਂ ਲੁਧਿਆਣੇ ਵਾਲਿਆਂ ਤੋਂ, ਪੰਜਾਬ ਵਾਲਿਆਂ ਤੋਂ ਵਧਾਈ ਮੰਗਦੇ ਤਾਂ ਹੋ ਵੀ ਸਾਨੂੰ ਵਧਾਈ ਦਿਓ, ਤੁਹਾਨੂੰ ਦੇਸ਼ ਦੀ ਜਨਤਾ ਨੂੰ ਵਧਾਈ ਦੇਣ ਲੱਗੇ ਇੱਕ ਦੋ ਲਾਈਨਾਂ ਲਿਖਦੇ, ਤੁਹਾਡੇ ਪੈਨ ਟੁੱਟਦਾ ਸੀਗਾ, ਦੋ ਪੈਸੇ ਕਮਾਣੇ ਸੀਗੇ ਤੁਸੀਂ, ਜਿਹੜੀ ਐਡਵਰਟਾਈਜ਼ਮੈਂਟ ਲਾਣੀ ਸੀਗੀ ਉਸ ਤੋਂ ਪੰਦਰਾਂ ਵੀਹ ਪਰਸੈਂਟ, ਪੰਦਰਾਂ ਪਰਸੈਂਟ ਮੇਰੇ ਖਿਆਲ ਐਡਵਰਟਾਈਜ਼ਮੈਂਟ ਵਾਲੇ ਕਮਿਸ਼ਨ ਵੈਸੇ ਦਿੰਦੇ ਆ, ਸਰਟੀਫਾਈਡ ਕਮਿਸ਼ਨ ਹੈ। ਜੇ ਇਹ ਐਡ ਏਜੰਸੀ ਚਲਾਉਂਦੇ ਆ, ਪੰਦਰਾਂ ਪਰਸੈਂਟ ਫਿਕਸਡ ਹੈ ਸਾਹਿਬ। ਉਹਨਾਂ ਨੇ ਜਿਹੜੀ ਏਜੰਸੀ ਨੇ ਭੇਜਣਾ, ਸੌ ਰੁਪਏ ਦੀ ਐਡਵਰਟਾਈਜ਼ਮੈਂਟ ਪੰਦਰਾਂ ਰੁਪਏ ਘਰੇ ਆ ਜਾਣਾ। ਇਹ ਤਾਂ ਪੱਚੀ ਪੱਚੀ ਤੀਹ ਤੀਹ ਰੁਪਏ ਲਈ ਜਾਂਦੇ ਆ। ਜੇ ਕਿਤੇ ਲਾ ਦਿੰਦੇ, ਉਹਦੇ ਨਾਲ ਤੁਹਾਨੂੰ ਕਹਿੰਦਾ ਤੁਹਾਡੇ ਆਤਮਾ ਨੂੰ ਪੀੜ ਲੱਗੀ, ਕਹਿੰਦੇ ਮੈਂ ਧਰਮ ਮੈਂ ਨਹੀਂ ਪੜਨਾ ਚਾਹਤਾ। ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਨੂੰ ਤਾਈਂ ਲੋਕਾਂ ਨੂੰ ਛੱਲਾ ਨਹੀਂ ਬਣਾਈ ਜਾਂਦੇ, ਲੋਕਾਂ ਨੂੰ ਝੱਲਾ ਬਣਾਈ ਜਾਂਦੇ ਸਭ। ਕਿਸੇ ਨੇ ਉੱਠ ਕੇ ਪੁੱਛ ਲਿਆ ਨਾ ਕਦੇ, ਹੁਣ ਤਾਂ ਗਾਣਾ ਤਾਂ ਪਹਿਲਾਂ ਵੱਜਦਾ ਸੀਗਾ ਗੱਲ ਸੁਣ ਛੱਲਿਆ, ਕਿਸੇ ਨੇ ਖੜੇ ਹੋ ਕੇ ਕਹਿਣਾ ਗੱਲ ਸੁਣ ਝੱਲਿਆ, ਫੇਰ ਫੇਰ ਕੀ ਹੋਊਗਾ ਸਾਹਿਬ, ਫੇਰ ਕੀ ਹੋਊਗਾ?